ਕੰਨੇ ਜੋ ਕੰਮ ਕਰਵਾਇਆ ਗਿਆ ਹੈ ਉਹਦੇ ਖਰਚੇ ਦੀ ਪ੍ਰਵਾਨਗੀ ਪਲੀਜ਼ ਐਸਟਾਟ ਕਰੋ ਹੱਥ ਖੜਾ ਕਰਕੇ ਥੈਂਕ ਯੂ ਥੈਂਕ ਯੂ ਥੈਂਕ ਯੂ ਦੀ ਸੈਕਟਰ 79 ਗਰੁੱਪ 2 ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਲਿਮਿਟਿਡ ਹਾਊਸ ਵੈਟ ਕੰਪਲੈਕਸ 2 ਦੀ ਅੱਜ ਏਜੀਐਮ ਆਯੋਜਿਤ ਕੀਤੀ ਗਈ ਏਜੀਐਮ ਦੇ ਮੌਕੇ ਦੇ ਉੱਤੇ ਪ੍ਰਧਾਨ ਮੋਹਨ ਲਾਲ ਵੱਲੋਂ ਕੀਤੇ ਗਏ ਕੰਮਾਂ ਦਾ ਸੁਸਾਇਟੀ ਮੈਂਬਰਸ ਨੂੰ ਵੇਰਵਾ ਦਿੱਤਾ ਗਿਆ ਅਤੇ ਹੋਣ ਵਾਲਾ ਕਮਾ ਵਾਸਤੇ ਸੋਸਾਇਟੀ ਮੈਂਬਰਸ ਤੋਂ ਸਰਬਸੰਮਤੀ ਨਾਲ ਮਤੇ ਵੀ ਪਾਸ ਕੀਤੇ ਗਏ ਇਸ ਮੌਕੇ ਦੇ ਉੱਤੇ ਪ੍ਰਧਾਨ 모ਹਨ ਲਾਲ ਦੀ ਪੂਰੇ ਸੋਸਾਇਟੀ ਮੈਂਬਰਸ ਨੇ ਬਹੁਤ ਤਾਰੀਫ ਕੀਤੀ ਕਿ ਅੱਜ ਜੋ ਵੀ ਸੋਸਾਇਟੀ ਦੀ ਨਿਹਾਰ ਬਦਲੀ ਅਤੇ ਸੁੰਦਰ ਦਿਖ ਰਹੀ ਹੈ ਇਸ ਦਾ ਸ਼ਰੇ ਪ੍ਰਧਾਨ 모ਹਨ ਲਾਲ ਅਤੇ ਉਹਨਾਂ ਦੀ ਟੀਮ ਨੂੰ ਦਿੱਤਾ ਜਾਂਦਾ ਹੈ ਸਾਨੂੰ ਮੇਰੇ ਖਿਆਲ ਇਹ ਇਸ ਤਰ੍ਹਾਂ ਦਾ ਵੀ ਅੰਦਾਜ਼ਾ ਨਹੀਂ ਕਿ ਜੋ ਫਾਰਮੇ ਵੀ ਇੱਥੇ ਖਤਰੋ ਹੋਵੇਗਾ ਮੈਨੇਜਮੈਂਟ ਕਮੇਟੀ ਨੂੰ ਤੇ ਕਿੰਨੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਹਨ ਰਜਿਸਟਰਡ ਕਾਪਰਟ ਸੋਸਾਇਟੀ ਹਾਊਸ ਵੈੱਲ ਫਿਰ ਕੋਈ ਜਵਾਬ ਕੋਈ ਨਹੀਂ ਅੰਦਰ ਤੁਸੀਂ ਮੇਲਾਂ ਨਹੀਂ ਚਲੋ ਰਿਮਾਈਂਡਰ ਦੇਜੋ ਕੋਈ ਜਵਾਬ ਮੈਂ ਕਹਿੰਦਾ ਇਹਨਾਂ ਦੇ ਪਿਛੋਕੜ ਦੀ ਸਾਹਮਣੇ ਬੈਠੇ ਨੇ ਐਡੇ ਐਡੇ ਵੱਡੇ ਪ੍ਰੋਜੈਕਟ ਨੋਟਾ ਜਿਹਨੇ ਸਾਡੀ ਸੁਸਾਇਟੀ ਦੇ ਵਿੱਚ ਕੰਮ ਵਿਆਪ ਕਰਤੇ ਇਹਨਾਂ ਨੇ ਕਿੱਥੋਂ ਪਰਮਿਸ਼ਨ ਲਈਆਂ ਇਹਨਾਂ ਫੈਸਲਾ ਕਿੱਥੋਂ ਕਰਦੇ ਆ ਅੱਜ ਬੈਠੇ ਪਹਿਲਾਂ ਕਿਸੇ ਦਾ ਕੁਝ ਸੌਲ ਕਰਨਾ ਇਹ ਸੁਸਾਇਟੀ ਸਾਡੀ ਇਹਦੀ ਬਦਨਾਮ ਸੀ ਸਾਰਿਆਂ ਨੂੰ ਪਤਾ ਹੈ ਹਰ ਕੁੱਟੇ ਦੇ ਬਾਅਦ ਇੱਥੇ ਬਹੁਤ ਹੰਗਾਮਾ ਸੀ ਹਰ ਕੁੱਟੇ ਦੇ ਬਾਅਦ ਲੜਾਈ ਝਗੜਾ ਰਾਤ ਨੂੰ ਦਰੂ ਵੀ ਤੇ ਲੋਕ ਕਹਿੰਦੇ ਸੀ ਕਿਸੇ ਕੋਲ ਦੂਸਰਾਂ ਤੇ ਮੈਂ ਆਉਂਦਾ ਵੈਚੇ ਇੱਥੇ ਬੱਦੂ ਚੜੰਦਾ ਉਹ ਕਹਿੰਦਾ ਉਹ ਸੋਸਾਇਟੀ ਜਿੱਥੇ ਰੋਜ਼ ਪੁਲਸੀ ਆਉਂਦੀ ਹੈ ਸਾਡੀ ਸੋਸਾਇਟੀ ਦੇ ਨਾਲ ਇਹ ਟੈਗ ਲੱਗਿਆ ਜੀ ਬੜਾ ਵੱਡਾ ਕਿ ਉਹ ਸੋਸਾਇਟੀ ਜਿੱਥੇ ਰੋਜ਼ ਪੁਲਸੀ ਆਉਂਦੀ ਉਹ ਤੋਂ ਵੀ ਰੱਖੋ ਪਿਛੇ 5-7 ਸਾਲ ਤੋਂ ਸਾਡੀ ਸੋਸਾਇਟੀ ਦਾ ਨਾਮ ਬਦਲ ਕੇ ਉਹ ਇਹ ਹੋ ਗਿਆ ਕਹਿੰਦਾ ਯਾਰ ਉਹ ਸੋਸਾਇਟੀ ਦੇ ਬਾਹਰ ਲੱਟਣ ਲੱਗੀਆਂ ਤਬ ਲੱਗੇ ਤੁਹਾਨੂੰ ਸਾਾਨੂੰ ਤਾਂ ਬਹੁਤ ਖੁਸ਼ੀ ਹੋਦੀ ਹੈ ਮਾਰਕੀਟ ਦੇ ਵੀ ਜਾਣੇ ਕੋਈ ਹੋਰ ਨਹੀਂ ਹੈ ਕਿ ਇਹ ਸੁਸਾਇਟੀ ਇਸੋਲੇ ਨੰਬਰ 580 ਪੰਨ ਹੈ ਸਾਨੂੰ ਰਾਤ ਨੂੰ ਤੁਸੀਂ ਆਓ ਤੁਹਾڑی ਥਾਂ ਬਹੁਤ ਦੂਰ ਹੈ ਸਾਡੇ ਲਈ ਤਾਂ ਇਧਰ ਵੀ ਤੇ ਇਧਰ ਵੀ ਇੰਨਾ ਰਾਤ ਨੂੰ ਇਲਾ ਸਵਾਦ ਆਉਂਦਾ ਜੀ ਦੇਖ ਕੇ ਲੈ ਹੁਣ ਜਿਹੜਾ ਤੁਹਾਡਾ ਇੰਟਰੈਂਸ ਬਿਊਟੀਫਾਈ ਕਰ ਰਹੇ ਨੇ ਸੁੰਦਰੀ ਕਮਨ ਜੀ ਨੂੰ ਕਹਿੰਦੇ ਨੇ ਜੋ ਬਿਊਟੀਫਾਈ ਉੱਥੇ ਹੋ ਰਿਹਾ ਬਿਲਕੁਲ ਕੰਪਲੈਕਸ 1 ਦੀ ਤਰ੍ਹਾਂ ਇਹ ਜਿਹੜਾ ਰਹੀ ਹੋ ਰਿਹਾ ਉਹਦੇ ਨਾਲ ਤੁਹਾਨੂੰ ਸਾਡਾ ਕੋਈ ਰਿਸ਼ਤੇਦਾਰ ਹੋਣਾ ਕੋਈ ਸਫਸਤ ਸੰਬੰਧੀ ਆਉਂਦੇ ਨੂੰ ਰਿਟਰ ਕਰਦਾ ਹੈ ਤਾਂ ਉਹ ਦੇਖਦਾ ਯਾਰ ਮੇਰਾ ਰਿਸ਼ਤੇਦਾਰ ਗਿਆ ਚਿੱਟੀ ਜਗ੍ਹਾ ਤੇ ਲੈਣ ਹੈ ਇਹ ਇਹ ਟ੍ਰੈਡਿਟ ਕਿਉਂ ਜਾਂਦਾ ਇਹ ਵਲਟੋ ਦਾ ਗ੍ਰਫਟੋ ਦਾ ਨਿਕਟਾ ਮੁੱਦੀਆ ਹੁਣ ਦੇਖੋ ਕੱਲ ਤੋਂ ਸਾਰੀਆਂ ਲਾਈਟਾਂ ਦੁਆਰ ਦੇ ਨਾਲ ਜਿੱਡੀਆਂ ਜਾਂਦੀਆਂ ਚਾਲੂ ਹੋ ਗਈਆਂ ਦਵਾਲੀ ਭੋਲੇ ਭਾਈ ਦੀ ਦਵਾਲੀ ਹੈ ਉਸ ਤੋਂ ਪਹਿਲਾਂ ਹੀ ਸਾਰਾ ਇਹ ਕੰਮ ਹੋ ਗਿਆ ਕਹਿਣ ਤੋਂ ਮੁੱਢੇ ਕੋਈ ਨਾ ਕੋਈ ਬੜਾ ਇੰਟਰਸਟ ਲੈ ਰਹੇ ਹਨ ਸਾਨੂੰ ਇਸ ਦਾ ਬੜਾ ਕਾਹਨ ਹੈ ਕਿ ਵੀ ਨੋਟਾ ਜੀ ਨੇ ਉਹ ਕੰਮ ਕਰਾਏ ਉਹ ਕੰਮ ਕਰਾਏ ਜਿਹੜੇ ਕੋਈ ਸੋਚੇ ਨਹੀਂ ਸੀ ਸਪੈਸ਼ਲੀ ਜਿਹੜਾ 1 BHK ਦੇ ਪਿੱਛੇ ਜਿਹੜੇ ਪੇਵਨ ਬਲੌਕ ਲੱਗ ਰਹੇ ਨੇ ਸਾਡੇ ਦੇਖੋ ਸਾਰਿਆਂ ਨੂੰ ਪਤਾ ਹੈ ਦੋ ਤਿੰਨ ਪ੍ਰੋਬਲਮ ਜਿਹੜੀਆਂ ਸੀ ਉਹ ਇੰਨੀਆਂ ਜ਼ਬਰਦਸਤ ਪ੍ਰੋਬਲਮ ਸੀ ਵੀ ਉਹਨਾਂ ਸਮੱਸਿਆ ਕਰਕੇ ਰੋਜ਼ ਚਲਾਈ ਚੱਲ ਰਹੀ ਸਭ ਤੋਂ ਵੱਡੀ ਪ੍ਰੋਬਲਮ ਸੀ ਪਾਰਕਿੰਗ ਦੀ ਪਾਰਕਿੰਗ ਕਰਕੇ ਇਹ ਸੋਸਾਇਟੀ ਦੇ ਵਿੱਚ ਸਾਰੇ ਮੌਜੂਦ ਨੇ ਪੁਰਾਣੇ ਬੰਦੇ ਵੀ ਬੈਠੇ ਨੇ ਕੋਈ ਕਿੰਨੇ ਕੁ ਝਗੜੇ ਹੋਏ ਕਿੰਨੀਆਂ ਕੁ ਗੱਡੀਆਂ ਭੰਗੀਆਂ ਗਈਆਂ ਕਿੰਨੀਆਂ ਪੁਲਿਸ ਕੰਪਰੇਟਾਂ ਹੋਈਆਂ ਕਿੰਨੇ ਥਾਣੇ ਚ ਗਏ ਕਿੰਨੀ ਸਮੱਸਿਆ ਸੀ ਪਾਰਕਿੰਗ ਦੀ ਉਸ ਵੇਲੇ ਇੱਕੋ ਹੀ ਗੱਲ ਸੀ ਜਦੋਂ ਕੋਈ ਮਕਾਨ ਕੀਤਾਉਣਾ ਹੁੰਦਾ ਸੀ ਨਾ ਤੇ ਉਹ ਇਸ ਕਰਕੇ ਛੱਡ ਦਿੰਦਾ ਸੀ ਕਿ ਕਹਿੰਦਾ ਯਾਰ ਉੱਥੇ ਨਹੀਂ ਜਾਣਾ ਕਿਉਂਕਿ ਗੱਡੀ ਖੜਾਉਣ ਦੀ ਕੋਈ ਜਗ੍ਹਾ ਹੀ ਨਹੀਂ ਹੈ ਤੇ ਗੱਡੀ ਖੜਾਉਣ ਵਾਸਤੇ ਸਭ ਤੋਂ ਵੱਡੀ ਲੜਾਈ ਐ ਤਾਂ ਦੇ ਉੱਤੇ ਅੱਜ ਤੁਸੀਂ ਦੇਖੋ ਵੈਸੇ ਵੀ ਪਾਰਕਿੰਗ ਦੀ ਬੜਾ ਈਜ਼ੀ ਹੋ ਗਿਆ ਹੁਣ ਔਰ ਜਿਹੜੀ ਇਹ 1 بی ਐਚ ਦੇ ਵਿੱਚ ਉਹਨਾਂ ਨੇ ਪੇਵਰ ਬਲਾਕੇ ਪੂਰੀ ਜਗ੍ਹਾ ਘੇਰ ਲਈ ਐ ਇਹ ਪਾਰਕਿੰਗ ਵਾਸਤੇ ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਸਾਡੀ ਸੁਸਾਇਟੀ ਦੇ ਵਿੱਚ ਕੋਈ ਪਾਰਕਿੰਗ ਦੀ ਸੋਚ ਆਏ ਸਾਨੂੰ ਆਜਾ ਮਾਰਨੀ ਬਣੀ ਵੀ ਆਓ ਗੱਡੀ ਖੜੀ ਕਰੋ ਆਜਾ ਖੱਲੀ ਆਜਾ ਖੱਲੀ ਆਜਾ ਤਾਂ ਤੇ ਇਹਦਾ ਕ੍ਰੈਡਿਟ ਜਿਹੜਾ ਹੈ ਇਹ ਸਾਰਾ ਕ੍ਰੈਡਿਟ ਹੈ ਮੈਂ ਮੋਹਨ ਲਾਲ ਨੂੰ ਟੋਪ ਦੇਣਾ ਕਿ ਇਹਨਾਂ ਨੇ ਕੋ ਕੋ ਸਭ ਤੋਂ ਵੱਡੀ ਗੱਲ ਇਹ ਦੋ ਲੋਕ ਕੰਮ ਕਰ ਰਹੇ ਨੇ ਇਹ ਸੇਵਾ ਕੋ ਤਰ੍ਹਾਂ ਨਹੀਂ ਲੈਂਦੇ ਸਟਾਫ ਨੂੰ ਤਰ੍ਹਾਂ ਦਿੰਦੇ ਨੇ ਜਿਹੜੇ 20000 ਜਿਹਨੂੰ 13000 ਗਿਆ ਉਹ 25000 ਆਪ ਤਾਂ ਮੋਹਨ ਦੀ ਕੋਈ ਤਰ੍ਹਾਂ ਨਹੀਂ ਲੈ ਰਹੀ ਜਾਂ ਮੈਂਬਰ ਜਿਹਨੇ ਇਹਨੂੰ ਤਰ੍ਹਾਂ ਨਹੀਂ ਮਿਲਦੀ ਐ ਇਹ ਕਿਦੋਂ ਮੀਟਿੰਗ ਹੋਈ ਮਤਲਬ ਮੀਟਿੰਗ ਹੋਈ ਉੱਚਾ ਪੋੜੇ ਬੇਜਤ ਨਾ ਤਰ ਇਹ ਬੰਦੇ ਮੈਂ ਅਕਸਰ ਦੇਖਦਾ ਲੋਟਾ ਦੀ ਘਰ ਦਾ ਟਾਈਮ ਆਪਣੇ ਦਫਤਰ ਦਾ ਟਾਈਮ ਖੋਟੀ ਕਰਕੇ ਤੇ ਸੁਸਾਇਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਇਹਦੇ ਵਿੱਚ ਜ਼ਿਆਦਾ ਇੰਟਰਸਟ ਦਿਨਾਂ ਨੂੰ ਕਰਦਾ ਅਜਾ ਦੂਜੀ ਗੱਲ ਇੱਕ ਤਾਂ ਇਹ ਮੇਨਟੇਨੈਂਸ ਲਈ ਗੱਲ ਲੋਕ ਜਿਹੀ ਸਮੇਂ ਲੱਗਦੀ ਸਾਰਿਆਂ ਨੂੰ ਉਹ ਮੇਰਾ ਨਾਮ ਮੋਨ ਲਾਲ ਤੇ ਇਸ ਸੁਸਾਇਟੀ ਦਾ ਜੋ ਨਾਮ ਹੈ 2 ਸੈਕਟਰ 79 ਗਰੁੱਪ 2 ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਲਿਮਟਿਡ ਜਿਸ ਨੂੰ ਸ਼ਾਰਟਕਟ ਅਸੀਂ ਹਾਊਸਫੈਡ ਕੰਪਲੈਕਸ 2 ਦੇ ਨਾਮ ਨਾਲ ਜਾਣਦੇ ਹਾਂ ਤੇ ਇਹ ਜੋ ਅੱਜ ਦੀ ਸਾਲਾਨਾ ਮੀਟਿੰਗ ਕੀਤੀ ਗਈ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਇਹ ਹਰ ਸਾਲ ਦੇ ਜੋ ਵਿੱਤੀ ਖਰਚੇ ਨੇ ਜੋ ਸਾਡੀ ਆਮਦਨ ਹੈ ਜੋ ਖਰਚਾ ਹੈ ਉਹਦਾ ਸਾਰੇ ਸਮੂਹ ਜੋ ਮੈਂਬਰ ਅਲੋਟੀ ਮੈਂਬਰ ਨੇ ਉਹਨਾਂ ਨੂੰ ਖਸਾਬ ਕਿਤਾਬ ਦੇ ਕੇ ਇਹ ਖਰਚਾ ਪਾਸ ਕਰਵਾਉਣਾ ਹੁੰਦਾ ਹਨ ਤੇ ਜੋ ਅਸੀਂ ਸਾਲ ਦੇ ਕੰਮ ਕੀਤੇ ਨੇ ਉਹਨਾਂ ਦੀ ਪ੍ਰਵਾਨਗੀ ਲੈਣੀ ਹੁੰਦੀ ਹੈ ਤੇ ਜੋ ਅੱਗੇ ਅਸੀਂ ਕੰਮ ਕਰਨੇ ਨੇ ਉਹ ਅਸੀਂ ਪ੍ਰਪੋਜ਼ਲ ਸਭ ਦੇ ਅੱਗੇ ਰੱਖਦੇ ਹਾਂ ਜੋ ਕਿ ਸਾਰੇ ਮੈਂਬਰਾਂ ਨੇ ਬੜੇ ਮੈਜੋਰਟੀ ਲੈਵਲ ਤੇ ਸਾਡੇ ਇਸ ਕੰਮ ਨੂੰ ਸਰਾਇਆ ਹੈ ਅਤੇ ਸਾਰੇ ਕੰਮ ਨੂੰ ਮਨਜ਼ੂਰ ਦਿੱਤਾ ਹੈ ਔਰ ਜੋ ਅੱਗੇ ਵੀ ਅਸੀਂ ਕੰਮ ਕਰਨੇ ਹਨ ਉਹਨਾਂ ਵਾਸਤੇ ਪ੍ਰਵਾਨਗੀ ਦਿੱਤੀ ਗਈ ਸਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਕਿ ਹੁਣ ਆਉਣ ਵਾਲੇ ਸਮਾਂ 'ਚ ਤੁਸੀਂ ਕਰੋਗੇ ਤਾਂ ਮੈਨੂੰ ਕੰਮ ਮੰਨ ਦਿਓ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਇਹ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਸਾਰੇ ਅਸੀਂ ਕੰਪਲੈਕਸ ਦੇ ਵਿੱਚ ਲਾਈਟਿੰਗ ਔਰ ਗੇਟ ਤੇ ਅਸੀਂ ਪੂਰਾ ਉਹਨੂੰ ਬਿਊਟੀਫਾਈ ਕਰ ਰਹੇ ਹਾਂ ਗੇਟ ਤੇ ਜਿੰਨੇ ਵੀ ਅਸੀਂ ਇਹ ਪਲੇਟਫਾਰਮ ਬਣਾ ਕੇ ਕਮਰੇ ਲਗਾਏ ਨੇ ਫੁੱਲ ਫੁੱਟੇ ਲਗਾਏ ਨੇ ਉਹਨਾਂ ਦੇ ਵਿੱਚ ਵੀ ਅਸੀਂ ਲਾਈਟਿੰਗ ਦਾ ਪ੍ਰੋਵੀਜ਼ਨ ਕਰ ਰਹੇ ਹਾਂ ਸੋਲਰ ਲਾਈਟਾਂ ਅਸੀਂ ਲਗਾ ਰਹੇ ਹਾਂ ਦੀਵਾਲੀ ਤੇ ਤੇ ਇਹ ਸਾਰੀ ਲਾਈਟਿੰਗ ਹੋਏਗੀ ਇੱਕ ਤੇ ਸਾਡਾ ਹੈ ਦੂਸਰਾ ਜੋ ਸਾਡਾ ਮжоਰਿਟੀ ਅੱਗੇ ਸਾਡਾ ਜਿਹੜਾ ਫਾਇਰ ਸਿਸਟਮ ਹੈ ਇਹ ਸਾਡਾ ਅਨਾਂ ਕੈਂਡੀਡ ਹੈ ਇਸਕੇ ਕੋਈ ਕੰਪਨੀ ਹੋਇਆ ਇਹ ਜੋ ਸਿਕਿਉਰਟੀ ਮਕਸਦ ਜੋ ਸਾਡੀ ਸੁਰੱਖਿਆ ਦੇ ਮੱਦੇ ਨਜ਼ਰ ਸਾਡੀ ਸੇਫਟੀ ਦੇ ਮੱਦੇ ਨਜ਼ਰ ਸਿਸਟਮ ਲੱਗੇ ਹੋਏ ਨੇ ਫਾਇਰ ਹਾਈਡਰੈਂਟ ਦੇ ਉੱਪਰ ਮੋਟਰਾਂ ਲੱਗੀਆਂ ਹੋਈਆਂ ਨੇ ਇਹਨਾਂ ਸਾਰਿਆਂ ਨੂੰ ਮੋਟਰਾਂ ਦੀ ਮੁਰੰਮਤ ਕਰਵਾ ਕੇ ਇਸ ਨੂੰ ਚਾਲੂ ਹਾਲਤ ਵਿੱਚ ਕਰਨਾ ਹੈ ਕਿ ਇਸ ਨੂੰ ਪੇਂਟ ਆਪ ਕਰਕੇ ਇਸ ਦੀ ਵੀ ਅਪਾ ਸੇਫਟੀ ਕਰਨਾ ਸੋ ਮੰਨਦੇ ਵੀ ਆਪਣੇ ਕੰਪਲੈਕਸ ਕੋਲ ਜਾਂ ਜਿਹੜੀ ਤੁਹਾਡੀ ਆਪਣੀ ਸੁਸਾਇਟੀ ਹੈ ਸਫੀਸ਼ੀਐਂਟ ਫੰਡ ਹੈਗੇ ਹਨ ਸਾਰੇ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਬਹੁਤ ਅੱਛੇ ਮਤਲਬ ਫੰਡ ਅਸੀਂ ਸਾਰੇ ਮੈਨੇਜ ਕੀਤੇ ਹੋਏ ਨੇ ਪਰ ਅਸੀਂ ਜੋ ਸਾਡੇ ਕੋਲ ਐਫ ਪੀਜ਼ ਨੇ ਜਾਂ ਸਾਡੇ ਬੈਂਕ ਬੈਲੈਂਸਸ ਨੇ ਅਸੀਂ ਉਹਨੂੰ ਅਸੀਂ ਮੇਨਟੇਨ ਰੱਖਦੇ ਹਾਂ ਤਾਂ ਕਿ ਜੋ ਸਾਡੇ ਕੋਲ ਮੰਤਰੀ ਜੋ ਸਾਡੇ ਕੋਲ ਇਨਕਮ ਹੋ ਰਾਂਦੀ ਹੈ ਉਹਦੇ ਵਿੱਚ ਜੇ ਸਾਡੇ ਕੋਲ ਕੈਸ਼ ਆਣਾ ਸੀ ਉਹਦੇ ਨਾਲ ਹੀ ਕੰਮ ਚਲਾਉਨੇ ਆ ਅਸੀਂ ਪੂਰੇ ਨੇਵਰ ਦੇ ਵਿੱਚ ਕਦੇ ਵੀ ਅਸੀਂ ਅਕਾਊਂਟ ਤੋਂ ਪੈਸਾ ਮਿਲਾਇਆ ਬਿੱਗ ਦਾ ਨਹੀਂ ਪਾਇਆ ਚਾਹੇ ਕਿ ਚੈਦਰ ਜਿੱਦ ਹਾਊਸਬੈਡ ਨੂੰ ਚਾਹੀਦਾ ਹੈ ਕਿ ਤਾਨੂੰ ਪਰਮਨੈਂਟ ਆਫਿਸ ਦੇ ਵਿੱਚ ਤੁਸੀਂ ਹਜੇ ਵੀ ਰੈਂਟ ਦੇ ਰਹੇ ਹੋ ਕਾਫੀ ਲੰਬੇ ਸਮੇਂ ਤੋਂ ਪ੍ਰੋਬਲਮ ਚੱਲੀ ਆ ਸਾਡੀ ਕਾਫੀ ਲੰਬੇ ਸਮੇਂ ਤੋਂ ਪ੍ਰੋਬਲਮ ਹੈ ਔਰ ਇਹ ਬਹੁਤ ਜ਼ਰੂਰੀ ਵੀ ਹੈ ਕਿ ਐਟਲੀਸਟ ਇਹ 440 ਮਕਾਨ ਜਿਨ੍ਹਾਂ ਦੇ ਵਿੱਚ ਇੱਕ ਆਫਿਸ ਜਿਹੜੀ ਪ੍ਰਬੰਧਕ ਕਮੇਟੀ ਹੈ ਉਸ ਨੂੰ ਇੱਕ ਆਫਿਸ ਦੀ ਜ਼ਰੂਰਤ ਹੈ ਜਦੋਂ ਕਿ ਬਾਕੀ ਹਾਊਸਬੈਡ ਕੰਪਲੈਕਸ ਜੋ ਬਣਾਏ ਗਏ ਹਨ ਸਭ ਦੇ ਵਿੱਚ ਆਫਸਰ ਦਿੱਤਾ ਗਿਆ ਹੈ ਉਹ ਸਾਡੀ ਸਮਝ ਤੋਂ ਵੀ ਬਾਹਰ ਹੈ ਕਿ ਇੱਥੇ ਸਾਨੂੰ ਆਫਿਸ ਕੋਈ ਪ੍ਰੋਵਾਈਡ ਕੀਤਾ ਗਿਆ। ਉਹ ਅਸੀਂ ਮੰਗ ਵੀ ਕੀਤੀ ਐ, ਅਸੀਂ ਦੁਬਾਰਾ ਫਿਰ ਵੀ ਰਿਮਾਈਂਡਰ ਭੇਜਾਂਗੇ ਹਾਊਸਪੈਕ ਨੂੰ ਕਿ ਪਲੀਜ਼ ਸਾਡੇ ਵਾਸਤੇ ਕੋਈ ਨਾ ਕੋਈ ਆਫਿਸ ਦਾ ਪ੍ਰਬੰਧ ਬਣਾਇਆ ਜਾ। ਤੁਸੀਂ ਜੋ ਮੌਜੂਦਾ ਪ੍ਰਦਾਨੋਤ ਜਿਸ ਤਰ੍ਹਾਂ ਦੀ ਤੁਹਾਡੀ ਟਰਨਓਵਰ ਚੌਕੀਨ ਸਾਹਿਬ ਨੇ ਤਾਰੀਫ ਕੀਤੀ ਹੈ ਕਿ ਬਹੁਤ ਵਧੀਆ ਕੰਮ ਕੀਤਾ ਇਸ ਤੋਂ ਪਹਿਲਾਂ ਸੋਸਾਇਟੀ ਬੜਾ ਬਦਨਾਮ ਰਹੀ ਹੈ। ਉਸ ਦੇ ਮਾਮਲੇ 'ਚ ਸਿਕਿਉਰਿਟੀ ਦੇ ਲੈ ਕੇ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਟੈਨ ਨੂੰ ਤਾਂ ਆਪਣੀ ਟੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਾਡੀ ਜਿਹੜੀ ਟੀਮ ਹੈ ਬੜੀ ਯੂਨਾਈਟਿਡ ਟੀਮ ਰਹੀ ਹੈ ਸਭ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਖੂਬ ਖੂਬੀ ਨਾਲ ਨਿਭਾਇਆ ਹੈ ਤੇ ਜੋ ਅਸੀਂ ਇੱਕ ਵਾਰ ਸਾਡੇ ਇੱਕ ਤਾਂ ਸਾਡੇ ਅੰਦਰ ਥੋੜਾ ਛੌਂਕ ਵੀ ਆ ਗਿਆ ਕਿ ਅਸੀਂ ਸਾਇਟੀ ਨੂੰ ਕੁਝ ਬਣਾਣਾ ਹੈ ਤਾਂ ਅਸੀਂ ਦੇਵਨ ਤੋਂ ਅਸੀਂ ਇਹ ਆਪਣੇ پلان ਲਿਆ ਹੈ ਕਿ ਅਸੀਂ ਇਹ ਵਾਲੇ ਕੰਮ ਹੈ ਸਭ ਤੋਂ ਜ਼ਰੂਰੀ ਸੀ ਮੈਨੇਜਮੈਂਟ ਕਿੱਥੇ ਜਿਹੜੀ ਸਾਡੀ ਮੈਨੇਜਮੈਂਟ ਵੀ ਬਹੁਤ ਅਮੀ ਸੀ ਕਿਉਂਕਿ ਕਿਸੇ ਚੀਜ਼ ਨੂੰ ਅਸੀਂ ਐਡਮਿਨਿਸਟ੍ਰੇਸ਼ਨ ਜਿਹੜਾ ਕੰਟਰੋਲ ਚੀਗਾ ਉਹ ਨਹੀਂ ਸੀਗਾ ਉਹਦੇ ਲਈ ਅਸੀਂ ਪਾਲਿਸੀਜ਼ ਬਣਾਈਆਂ ਰੈਂਟ ਦੀ ਅਸੀਂ ਪਾਲਿਸੀ ਬਣਾਈ ਤਾਂ ਕਿ ਜਿਹੜੇ ਅਨਮੈਰਿਡ ਨੂੰ ਅਸੀਂ ਲੈਕ ਨਾ ਦਿੱਤਾ ਜਾਵੇ ਤਾਂ ਕਿ ਜੋ ਸਾਡਾ ਜਿਹੜਾ ਮਾਹੌਲ ਹੈ ਫੈਮਲੀਆਂ ਦਾ ਮਾਹੌਲ ਬਣੇ ਉਹ ਅਸੀਂ ਸਟ੍ਰਿਕਟ ਉਹਦੇ ਵਿੱਚ ਅਸੀਂ ਫਾਰਮ ਬਣਾ ਕੇ ਐਨਕੀ ਦੇ ਐਗਜਟ ਦੇ ਸਾਰੇ ਜੋ ਵੀ ਮਕਾਨ ਖਾਲੀ ਕਰਦਾ ਹੈ ਤੋਂ ਐਂਟਰੀ ਵੇਲੇ ਅਸੀਂ ਇੱਕ ਕਮੇਟੀ ਜਿਹੜੀ ਆ ਉਹ ਫਾਰਮ ਨੂੰ ਪ੍ਰੂਵ ਕਰਦੇ ਆ ਕਿ ਇਹ ਫੈਮਲੀ ਹੋਣੀ ਚਾਹੀਦੀ ਹੈ ਉਹਦੇ ਚ ਪੁਲਿਸ ਵੈਰੀਫਿਕੇਸ਼ਨ ਮੰਡੇਟਰੀ ਹੈ ਉਹਦਾ ਆਈਡੀ ਪ੍ਰੂਫ ਹੋਣਾ ਚਾਹੀਦਾ ਹੈ ਉਹਦਾ ਰੈਂਟ ਐਗਰੀਮੈਂਟ ਪਾਣਾ ਚਾਹੀਦਾ ਹੈ ਸਰ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਕਿ ਤੁਸੀਂ ਇਸ ਵੇਲੇ ਸਮਰਥ ਹੋ ਤੇ ਕਿਹਾ ਇਹਨੂੰ आरडब्ल्यूए ਕਨਵਰਟ ਨਹੀਂ ਕਰ ਦਿੱਤਾ ਜਾ ਸਕਦਾ ਜਿਹਦੇ ਕੋਲ ਸਾਡੇ ਤੁਸੀਂ ਕਰ ਰਹੇ ਹੋ ਆਉਟਸਰੰਗ ਜਿਹੜਾ ਹੁੰਦਾ ਨਾ ਇਹ ਆਪਣੀ ਅੰਦਰ ਦੀ ਜਿਹੜੀ ਹੁੰਦੀ ਮੈਨੇਜਮੈਂਟ ਜੋ ਵੀ ਅਲੋਕਲੀ ਮੈਂਬਰ ਹੈ ਉਹ ਨੂੰ ਆਪਣਾ ਇੱਕ ਅਸੀਂ ਵੈਲਫੇਅਰ ਸੁਸਾਇਟੀ ਨਾਲ ਲੈਣੇ ਇਹ ਜਿਹੜੀ ਬੋਡੀ ਹੈ ਕੋਆਪਰੇਟਿਵ ਡਿਪਾਰਟਮੈਂਟ ਦੇ ਅੰਦਰ ਆਦੀ ਹੈ ਜਿਹੜਾ ਜਿਹੜਾ ਡਿਪਾਰਟਮੈਂਟ ਹੀ ਇਹਦੇ ਇਲੈਕਸ਼ਨ ਕਰਵਾਉਂਦਾ ਹੈ ਡਿਪਾਰਟਮੈਂਟ ਦਾ ਸਾਰਾ ਜਿੰਮੇਵਾਰੀ ਜੋ ਵੀ ਇਹਦਾ ਖਰਚਾ ਹੁੰਦਾ ਡਿਪਾਰਟਮੈਂਟ ਕੋਈ ਹੁੰਦੀ ਹੈ ਏਅਰ ਆਫਿਸ ਬੀਅਰ ਆਫਿਸ ਤੋਂ ਰਜਿਸਟਰ ਆਫਿਸ ਤੋਂ ਜੋ ਵੀ ਅਸੀਂ ਕੰਮ ਕਰਨੇ ਆ ਅਸੀਂ ਮੀਟਿੰਗ ਰੱਖ ਕੇ ਮਤੇ ਪਾਸ ਕਰਕੇ ਅਸੀਂ ਰਜਿਸਟਰ ਆਫਿਸ ਭੇਜੀ ਦੇਨੇ ਉੱਥੋਂ ਪਾਸ ਹੋ ਜਾਂਦਾ ਸਰ ਉਹ ਹੀ ਕਹਿਣਾ ਚਾਹ ਰਿਹਾ ਕਿ ਕੋਈ ਕੰਮ ਤੁਸੀਂ ਕਰ ਰਹੇ ਹੋ ਜਿੱਦਾਂ ਪ੍ਰਾਈਵੇਟ ਬਿਲਡਰ ਦੇ ਕਾਰਡ ਦੇ ਲਈ ਨੂੰ ਸੌਂਪ ਦਿੰਦੇ ਆ ਕਿਉਂ ਸਰਕਾਰ ਨੂੰ ਜਿਹੜਾ ਤੁਹਾਨੂੰ ਸੌਂਪ ਦੇਣ ਵੀ ਕੰਮ ਤੁਸੀਂ ਕਰ ਦਿਓ ਸਾਡਾ ਕੋਈ ਪ੍ਰਵੀਜ਼ਨ ਹੈ ਜਿਸ ਤਰ੍ਹਾਂ ਦੇ ਤੁਹਾਡੇ ਸੁਸਾਇਟੀ ਬਾਈ-ਲॉज ਹੈ ਜਾਂ ਕੋਆਪਰੇਟ ਡਿਪਾਰਟਮੈਂਟ ਦੀ ਜੋ ਜ਼ੋਨਿੰਗ ਹੈ ਉਹ 5 ਸਾਲ ਦੀ ਲਈ ਇਲੈਕਟ ਬੰਦੀਆ ਬੋਰਡਿੰਗ ਜੋ ਕਿ ਸਾਡਾ ਸਮਾਂ ਹੁਣ ਪੂਰਾ ਹੋਣ ਜਾ ਰਿਹਾ ਹੈ ਨੈਕਸਟ ਮੰਥ ਵਿੱਚ ਇਹ ਦੁਬਾਰਾ ਇਲੈਕਸ਼ਨ ਕਰਾਉਣ ਲਈ ਅਸੀਂ ਅੱਗੇ ਰਿਕਵੈਸਟ ਭੇਜੀ ਹੋਈ ਹੈ ਜੋ ਕਿ ਅਸੀਂ 22 23 ਨਵੰਬਰ ਰੱਖੀ ਹੈ ਜੋ ਜਦ ਡਿਪਾਰਟਮੈਂਟ ਤੋਂ ਅਪਰੂਵਲ ਆਏਗੀ ਉਸ ਹਸਾਬ ਨਾਲ ਚੱਲਦਾ ਹੈ ਜਿਹੜੇ ਇੱਥੇ ਦੇ ਲੋਕ ਨੇ ਉਹ ਕਿੰਨਾ ਕੋਆਪਰੇਟ ਕਰਦੇ ਤੁਹਾਨੂੰ ਕਿਉਂਕਿ ਡਿਫਾਲਟਰ ਵੀ ਹੋਣਗੇ ਇਹਦੇ ਵਿੱਚ ਹਾਂ ਡਿਫਾਲਟਰ ਦੇਖੋ ਕਾਫੀ ਜਿਹੜਾ ਹੈਗਾ ਮੈਂ ਕਾਫੀ ਸਟ੍ਰਗਲ ਕੀਤੀ ਹੈ ਜਿਹੜੇ ਜਿੰਨੇ ਡਿਫਾਲਟ ਸੀ ਉਹ ਸਟਾਰਟ ਹੋ ਗਏ ਪਿਛਲੇ ਸਾਲ ਇੰਨੀ ਰਿਕਵਰੀਆਂ ਕੀਤੀਆਂ ਕਿ ਅਸੀਂ ਜਿਹੜਾ ਇਸ ਸਾਲ ਅਸੀਂ 1,56,000 ਨੀਤੇ ਆ ਪਿਛਲੇ ਸਾਲ 35 ਲੱਖ ਦੇ ਪ੍ਰੋਫਿਟ ਵੀ ਸੀ ਕਿਉਂ ਸੀ ਸਾਰੇ ਖਰਚੇ ਕਰਨ ਤੋਂ ਬਾਅਦ 35 ਲੱਖ ਰੁਪਏ ਸਭ ਕੋਲ ਪ੍ਰੋਫਿਟ ਹੋਇਆ ਉਹ ਕੀ ਹੈ ਜਿਹੜੀ ਪਿਛਲੇ ਦੇ ਕਵਰੀਆਂ ਸੀ ਉਹਨਾਂ ਸਾਰਿਆਂ ਨੂੰ ਕਵਰ ਕੀਤਾ। ਸੋ ਡਿਫਾਲਟਡ ਮੈਂਬਰ ਹੁਣ ਸਾਡੇ ਕੋਲ ਗਿਣਤੀ ਦੇ 10-12 ਰਹਿ ਗਏ। ਜਿਸ ਸਰ ਮੇਨਟੇਨੈਂਸ ਚਾਰजेस ਇਸ ਕਰ ਤੁਸੀਂ ਵਾਦਾ ਕੀਤਾ ਉਹ ਦਾ ਕੀ ਉਹ ਇਹਦਾ ਕਾਰਨ ਸਰ ਇਹ ਹੈ ਜਿਸ ਤਰ੍ਹਾਂ ਮਹਿੰਗਾਈ ਵਧ ਰਹੀ ਹੈ। ਮਹਿੰਗਾਈ ਵਧਣ ਦੇ ਨਾਲ-ਨਾਲ ਅਸੀਂ ਜਿਹੜੇ ਮੇਨਟੇਨੈਂਸ ਚਾਰजेस ਹੈ ਇਹ ਹਰੇਕ ਟੀਚ ਸਟਾਫ ਦੀ ਤਨਖਾਹ ਦੇ ਵਿੱਚ ਸਾਡੇ ਸਿਕਿਉਰਟੀ ਦੇ ਜਿਹੜੇ ਅਸੀਂ ਟਿਕਾ ਦਿੰਦੇ ਆ ਉਹਦੇ ਵਿੱਚ ਸਾਡੇ ਸਫਾਈ ਕਰਮਚਾਰੀਆਂ ਦੀ ਹਰੇਕ ਦੀ ਵਡਾਤਰੀ ਹੋਈ ਹੈ ਤਰਖਾਹਾਂ ਤੇ ਵਡਾਤਰੀ ਹੋਈ ਹੈ ਬਿਜਲੀ ਦੇ ਬਿੱਲ ਤੇ ਵਡਾਤਰੀ ਹੋਈ ਹੈ ਬਿਜਲੀ ਪਾਣੀ ਅਤੇ ਸੀਵਰੇਜ ਦੇ ਬਿੱਲ ਤੇ ਵਡਾਤਰੀ ਹੋਈ ਹੈ ਇਹਨਾਂ ਸਾਰੀਆਂ ਵਡਾਤਰੀਆਂ ਨੂੰ ਆਪਾਂ ਕਿੰਨਾ ਜਿਹਾ ਰੱਖਦੇ ਹੁਆ ਔਰ ਪਿਛਲੇ 7 ਸਾਲ ਤੋਂ ਕਿਸੇ ਵੀ ਵਾਧਾ ਨਹੀਂ ਕੀਤਾ ਗਿਆ 600 ਰੁਪਏ ਦਾ ਔਰ ਇਸ ਵੇਲੇ ਜੋ ਸਾਡਾ ਹੈ 600 ਰੁਪਏ ਦੇ ਵਿੱਚ ਇਸ ਵਾਰ ਅਸੀਂ 1,55,000 ਮਾਈਨਸ ਗਏ ਆ ਇਹਦਾ ਇਹ ਕਾਰਨ ਹੈ ਕਿ ਇਸ ਕਰਕੇ ਮੈਂ ਤੁਹਾਨੂੰ ਮੈਂਚਨ ਕਰਾਉਣਾ ਇਸ ਸਮੇਂ ਬਹੁਤ ਜ਼ਰੂਰੀ ਨਹੀਂ ਤਾਂ ਅਸੀਂ ਆਪਣੇ ਜੋ ਫੰਡ ਸਰਕਸ ਪਏ ਨੇ ਸਾਡੇ ਕੋਲ ਅਮਰਜੈਂਸੀ ਫੰਡ ਪਏ ਨੇ ਉਹਨਾਂ ਨੂੰ ਅਸੀਂ ਕਿੱਦਾਂ ਦੀ ਜੇਕਰ ਤੁਸੀਂ ਆਪਣਾ ਜਿਹੜਾ ਸੇਵਿੰਗ ਤੋਂ ਖਾਣਾ ਸ਼ੁਰੂ ਕਰ ਦੋ ਐਪੀਆਂ ਚੋਂ ਤੇ ਖਤਮ ਹੋ ਜਾਏਗਾ ਇਸ ਸਥਿਤੀ ਨੂੰ ਮਤਲਬ ਜਿਆਦਾ ਸੀ ਇਹ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਇੰਨੇ ਬੜੀਆ ਟਰਨਓਵਰ ਆਪਣਾ ਕੱਢ ਰਹੇ ਹੋ ਤੇ ਕਹਿ ਰਹੇ ਦੁਬਾਰਾ ਇਲੈਕਸ਼ਨ ਆਣੀ ਹੈ ਹਾਂਜੀ ਕੀ ਤੁਸੀਂ ਉਮੀਦ ਕਰਦੇ ਹੋ ਕਿ ਕਿਆ ਦੁਬਾਰਾ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਮਤਲਬ ਇੱਕ ਕੰਮ ਸ਼ੁਰੂ ਜੋ ਇੱਕੋ ਦਾ ਜੋ ਮੈਂ ਆਪਣੇ ਸਮਝ ਨਾਲ ਹੈ ਕਿ ਲੋਕਾਂ ਨੇ ਜੋ ਮੈਂ ਆਪਣੇ ਕੰਮ ਕੀਤੇ ਵੀ ਲੋਕ ਹਰ ਹਾਲਤ ਵਿੱਚ ਇਸ ਸਥਿਤੀ ਨੂੰ ਦੇਖਣਗੇ ਔਰ ਕਰਨਗੇ ਬਸ ਕੁਝ ਰੂਲਿੰਗ ਹੈ ਕੋਰਪੋਰੇਟ ਡਿਪਾਰਟਮੈਂਟ ਦੀ ਕਿ ਕੰਮੇ ਕਰਨਾ ਹੈ ਕਿ ਦੋ ਤਿੰਨ ਸਾਲ ਮੈਂ ਰਹਿ ਚੁੱਕਾ ਹਾਂ ਇਹ ਦੋ ਤਿੰਨ ਸਾਲ ਮੇਰੇ ਹੋਗੇ ਨਹੀਂ ਪੰਜ ਪੰਜ ਸਾਲ ਦੇ ਤੋਂ ਪਤਾ ਨਹੀਂ ਰੂਲਿੰਗ ਦੇ ਹਿਸਾਬ ਨਾਲ ਜੋ ਵੀ ਹੋਏਗਾ ਜੋ ਵੀ ਕਮੇਟੀ ਆਏਗੀ ਉਹ ਆਪਣਾ ਕੰਮ ਕਰੇਗੀ ਜੇ ਅਗਰ ਲੋਕ ਮੈਨੂੰ ਇਹ ਕਰਦੇ ਨੇ ਕਮੇਟੀ ਨੂੰ ਪ੍ਰਮੋਟ ਤੇ ਦੇਖਿਆ ਜਾਏਗਾ ਤੁਸੀਂ ਤਿਆਰ ਹੋ ਹਾਂ ਅਸੀਂ ਤਿਆਰ ਅਸੀਂ ਸਾਨੂੰ ਕੋਈ ਦਿੱਕਤ ਨਹੀਂ ਕੰਮ ਕਰਨ ਦੇ ਵਿੱਚ ਅਸੀਂ ਤਿਆਰ ਆ ਅਸੀਂ ਕੰਮ ਕਰ ਸਕਦੇ ਹਾਂ ਬੋਡੀ ਤਿਆਰ ਹੈ ਬੋਡੀ ਤਿਆਰ ਹੈ ਸਾਡੀ ਪੂਰੀ ਜਿਹੜੀ ਬੋਡੀ ਹੈ ਉਸ ਕੰਮ ਕਰਨ ਨੂੰ ਤਿਆਰ ਹੈ ਬਸ ਬਾਕੀ ਜੋ ਵੀ ਰੂਲਿੰਗ ਜੋ ਵੀ ਕੁਝ ਆਂਦਾ ਆਏਗਾ ਗਵਰਨਮੈਂਟ ਦੇ ਗਾਇਡਲਾਈਨ ਦੇ ਹਿਸਾਬ ਨਾਲ ਚੱਲਣਾ ਠੀਕ ਹੈ ਠੀਕ ਹੈ ਜੀ